ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਫੇਰ ਲੰਗਰ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਲੜੀਵਾਰ 145ਵਾਂ ਲੰਗਰ ਹੈ, ਇੰਡੀਅਨ ਨੈਸ਼ਨਲ ਹਿਊਮਨ ਰਾਈਟਸ ਵੱਲੋਂ ਲਗਾਇਆ ਜਾਂਦਾ। ਜਨਤਾ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ ਜੀ। ਸਾਡੇ ਸਾਰੇ ਮੈਂਬਰ ਇੱਥੇ ਆ ਕੇ ਲੰਗਰ ਤਿਆਰ ਕਰ ਰਹੇ ਨੇ ਜੀ। ਅੱਜ ਕੜ੍ਹੀ ਚਾਵਲ ਤੇ ਚਟਨੀ ਦਾ ਲੰਗਰ ਲਾਇਆ ਜਾ ਰਿਹਾ ਹੈ ਜੀ। ਆਹ ਦੇਖੋ ਜੀ, ਕੜ੍ਹੀ ਵਾਸਤੇ ਵੇਸਣ ਘੋਲਿਆ ਜਾ ਰਿਹਾ ਜੀ। ਆਹ ਦੇਖੋ, ਆਹ ਕੜ੍ਹੀ ਵਾਸਤੇ ਲੱਸੀ ਉਬਾਲਾ ਆ ਰਿਹਾ ਜੀ, ਲੱਸੀ ਨੂੰ ਉਬਾਲਾ ਆਊਗਾ ਜੀ। ਆਹ ਚਾਵਲ ਸਾਡੇ ਦੋ ਪਤੀਲੇ ਚਾਵਲਾਂ ਦੇ ਤਿਆਰ ਪਏ ਜੀ। ਆਹ ਕੜ੍ਹੀ ਵਾਸਤੇ ਜੀ ਤੜਕਾ ਲੱਗਣ ਵਾਸਤੇ ਤਿਆਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੜ੍ਹੀ ਚਾਵਲ ਦਾ ਲੰਗਰ, 145ਵਾਂ ਲੰਗਰ ਹਰ ਐਤਵਾਰ ਲਗਾਇਆ ਜਾਂਦਾ ਹੈ ਜੀ, Indian National Organisation for Human Rights ਵੱਲੋਂ। ਇਹ ਲੰਗਰ ਜਨਤਾ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ ਜੀ। ਅੱਜ ਦਾ ਲੰਗਰ ਕੜ੍ਹੀ ਚਾਵਲ ਅਤੇ ਚਟਨੀ। ਆਹ ਦੇਖੋ ਜੀ, ਸਾਡੀ ਚਟਨੀ ਤਿਆਰ ਹੋ ਰਹੀ ਹੈ। ਆਹ ਚਟਨੀ ਤਿਆਰ ਹੋ ਰਹੀ ਜੀ। ਆਹ ਚਾਵਲ ਤਿਆਰ ਹੋਏ ਪਏ ਜੀ। ਆਹ ਕੜ੍ਹੀ ਜੀ, ਵੇਸਣ, ਲੱਸੀ, ਕੜ੍ਹੀ ਉਬਾਲਾ ਆ ਰਿਹਾ ਜੀ। ਆਹ ਕੜ੍ਹੀ ਵਾਸਤੇ ਤੜਕਾ ਲੱਗ ਰਿਹਾ ਜੀ। ਇਸ ਤੋਂ ਬਾਅਦ ਇਹਨੂੰ ਇਹਦੇ ਵਿੱਚ ਮਿਕਸ ਕਰਕੇ 10 ਵਜੇ ਲੰਗਰ ਚਾਲੂ ਕੀਤਾ ਜਾਊਗਾ ਜੀ। ਆਹ ਚਾਵਲ ਬਣਾਏ ਜੀ, ਮਟਰਾਂ ਵਾਲੇ ਚਾਵਲ।
Indian National Organisation for Human Right, ਲੜੀਵਾਰ 145ਵਾਂ ਲੰਗਰ। ਲੰਗਰ ਹਰ ਐਤਵਾਰ ਲਗਾਇਆ ਜਾਂਦਾ ਜੀ। 10 ਵਜੇ ਲੰਗਰ ਸਟਾਰਟ ਕੀਤਾ ਜਾਂਦਾ ਜੀ। 7 ਵਜੇ, 6:45 ਵਜੇ ਆ ਕੇ ਸੇਵਾ ਤੇ ਬੰਦੇ ਹਾਜ਼ਰ ਹੁੰਦੇ ਨੇ। ਹੱਥੀਂ ਲੰਗਰ ਤਿਆਰ ਕੀਤਾ ਜਾਂਦਾ, ਕੋਈ ਹਲਵਾਈ ਨਹੀਂ ਹੈ ਸਾਡਾ ਜੀ। ਇਹ ਆਪਣੇ ਸੇਵਾਦਾਰ ਖੁਦ ਆ ਕੇ ਤਿਆਰ ਕਰਦੇ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਲੰਗਰ ਦੀ ਕੜ੍ਹੀ ਤਿਆਰ ਹੋ ਗਈ ਹੈ ਜੀ, ਦੇਖੋ।
ਤੇ ਉਹ ਮੇਥੀ ਚੱਕ ਲਿਆ।
ਮੇਥੀ ਲੱਭੀ ਨਹੀਂ ਕਿਸੇ ਦੀ।
ਖਤਮ ਹੋ ਗਈ।
ਨਾਮ ਜਪਿਆ, ਤੇਰਾ ਨਾਮ ਜਪਿਆ, ਤੇਰਾ ਨਾਮ ਜਪਿਆ ਭਾਈ ਗੁਰਦਾਸ। ਗੌਰ ਕਰਿਓ ਜੀ, ਦਾਸ ਜੋ ਜ਼ਿਕਰ ਕਰਨਾ ਚਾਹ ਰਿਹਾ ਹੈ। ਨਾਮ ਜਪਣ ਨਾਲ ਅਵਸਥਾ। ਕਾਂਸ਼ੀ 'ਚ ਕਥਾ ਕਰਦੇ ਨੇ। ਕਰਨ ਕਥਾ ਜਦੋਂ ਭਾਈ ਗੁਰਦਾਸ ਜੀ, ਉਹ ਜੀ ਇੱਕ ਇੱਕ ਅੱਖਰ ਚੋਂ ਰਸ ਚੋਂਦਾ ਹੈ ਜੀ। ਇਸੇ ਸਤਸੰਗ ਦੌਰਾਨ ਆਈ ਚਿੱਠੀ, ਇੱਕ ਚਿੱਠੀ ਆਈ। ਇਸੇ ਸਤਸੰਗ ਦੌਰਾਨ ਆਈ ਚਿੱਠੀ ਛੇਵੇਂ ਪਾਤਸ਼ਾਹ ਮੇਰੇ ਹਜ਼ੂਰ ਜੀ ਦੀ। ਸਾਡਾ ਚੋਰ ਭਾਈ ਗੁਰਦਾਸ ਸ਼ਹਿਰ ਤੇਰੇ।
ਬੋਲੇ ਸੋ ਨਿਹਾਲ। ਜੈਕਾਰਾ ਵੀਰ ਬਜਰੰਗੇ।
ਕੀ ਰਾਜਾ ਤੇ ਕੀ ਰੰਕ ਬਰੋਬਰ ਪੈਂਦੇ ਨੇ। ਹਰ ਧਰਮ ਦਾ ਮਾਣ ਵਧਾਇਆ ਤੂੰ ਸਭ ਕਹਿੰਦੇ ਨੇ। ਕੀ ਰਾਜਾ ਤੇ ਕੀ ਰੰਕ ਬਰੋਬਰ ਪੈਂਦੇ ਨੇ। ਹਰ ਧਰਮ ਦਾ ਮਾਣ ਵਧਾਇਆ ਜੀ ਸਭ ਕਹਿੰਦੇ ਨੇ। ਖੁਦ ਆਪਣੇ ਰੂਪ ਚ ਸੰਗਤਾਂ ਪੰਗਤ ਵਿੱਚ ਘੱਲਦਾ ਏ ਦਾਤਾ।
ਓ ਫੜ, ਉਹ ਫੋਨ ਫੜੀ ਚੱਲ, ਫੋਨ ਦੇ।
ਕੋਈ ਨਹੀਂ, ਉਹਨਾਂ ਨੇ ਕਰਦੇ।
ਕਰਮਾਂ ਵਾਲੇ ਨੂੰ ਹੈ ਮਿਲਦਾ ਗੁਰੂ ਘਰ ਦਾ ਪ੍ਰਸ਼ਾਦਾ। ਸਭ ਦਾ ਮਨ ਪ੍ਰਸੰਨ ਹੋਇਆ ਭਾਵੇਂ ਥੋੜਾ ਥੋੜਾ ਖਾਧਾ। ਸਭ ਦਾ ਮਨ ਪ੍ਰਸੰਨ ਹੋਇਆ ਭਾਵੇਂ ਥੋੜਾ ਥੋੜਾ ਖਾਧਾ। ਕਾਰਜ ਹੋਣੇ ਸਭ ਦੇ ਪੂਰੇ ਸ਼ਰਧਾ ਨਾਲ ਧਿਆਇਓ ਜੀ। ਕਾਰਜ ਹੋਣੇ ਸਭ ਦੇ ਪੂਰੇ ਸ਼ਰਧਾ ਨਾਲ ਧਿਆਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਝੂਠ ਨਾ ਛੱਡੋ ਵਰਤ ਨਵੇਂ ਵਿੱਚ ਲੋੜ ਮੁਤਾਬਕ ਪਾਇਓ ਜੀ। ਝੂਠ ਨਾ ਛੱਡੋ ਵਰਤ ਨਵੇਂ ਵਿੱਚ ਲੋੜ ਮੁਤਾਬਕ ਪਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਆ ਚਟਨੀ ਪਾ ਲਓ, ਆ ਲੈ ਚਟਨੀ ਪਾ ਲਓ।
ਭੱਜ ਕੇ ਰੋਕੋ ਸਿੰਘੋ, ਆ ਗਈ ਸੰਗਤਾਂ ਭਰੀ ਟਰਾਲੀ। ਸੇਵਾ ਉੱਤੇ ਲੱਗ ਗਿਆ ਵੀ।
ਤੇਰੇ ਘਰ ਵਿੱਚ ਜੋ ਵੀ ਆਇਆ, ਉਹਨੂੰ ਲੰਗਰ ਛਕਾਇਆ, ਭੁੱਖਾ ਜਾਣ ਨਾ ਦਿੱਤਾ। ਤੇਰੇ ਸਹਾਰੇ ਝੋਲੀ ਪਾਤਾ, ਉਹਨੂੰ ਕੋਈ ਵੀ ਦੁੱਖ ਨਾ ਜੀ। ਦਾਤਾ ਤੇਰੇ ਚਰਨਾਂ 'ਚ ਅਰਦਾਸ, ਸਾਰੇ ਇਕੱਠੇ ਹੋ ਜਾਣ ਜੀ।
ਹਿੰਦੂ, ਮੁਸਲਿਮ, ਸਿੱਖ, ਈਸਾਈ।
ਦੂਜਾ ਲੱਗਣ ਵਾਲਾ ਲੈ ਪੈਕਿੰਗ ਕਰਾਂ। ਕਿੰਨੇ ਕੁ ਕਰਾਂ? 18 ਕਰ ਲਾ, 18 ਕਰ ਲਾ।
ਜੋ ਰੂਹ ਨੂੰ ਝੰਜੋੜ ਦੇਵੇ, ਤੁਰ ਤੱਕ ਤੋੜ ਦੇਵੇ, ਕਦੇ ਵੀ ਨਾ ਮਿਲੇ ਐਸੀ ਦਾਤ। ਪੁੱਤ ਨਾ ਕੁਪੁੱਤ ਕਦੇ ਹੋਣ ਦਾਤਿਆ, ਛੱਤ ਲਈ ਨਾ ਮਾਪੇ ਕਦੇ ਰੋਣ ਦਾਤਿਆ। ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ। ਮੋਢਾ ਇਹਦਾ ਸੁੱਕ ਜਾਵੇ, ਸਾਰੀਆਂ ਹੀ ਕੌਮਾਂ ਇੱਕ ਰਹਿਣ ਜੀ। ਤੇਰਾ ਨਿਤਨੇਮ ਹੋਵੇ, ਸਭਨਾਂ 'ਚ ਪ੍ਰੇਮ ਹੋਵੇ, ਕਿਸੇ 'ਚ ਨਾ ਫਿੱਕ ਕਦੇ ਪੈਣ ਜੀ। ਸਾਨੂੰ ਤਾਂ ਤੂੰ ਰੱਖੀਂ ਸਦਾ ਕੋਲ ਦਾਤਿਆ, ਕਦੇ ਮਾਇਆ ਦਾ ਨਾ ਕਰੀਏ ਗੁਰੂਰ ਦਾਤਿਆ। ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ ਕਰਾਂ।
ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ ਸਾਰੇ। ਪਈਆਂ ਖੜਾਵਾਂ ਸਾਰੇ। ਨਿਤ ਗਾਵਾਂ ਮਹਿਮਾ ਨਾਨਕ ਸਰ ਦੀ, ਨਾਨਕ ਸਰ ਦੀ, ਸਿਫਤ ਤੇਰੇ ਘਰ ਦੀ। ਜਿੱਥੇ ਸੂਰਜ ਦਾ ਸਿਰ ਚੁੱਕਦਾ ਤੇ ਝਿਲਮਿਲ ਲਾਉਂਦੇ
ਤਾਰੇ ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ ਸਾਰੇ। ਰੀਤ ਤੇਰੀ ਦੱਸ ਹਸਤੀ ਕੀ ਹੈ, ਬਿਨ ਚੱਪੂ ਦੇ ਕਿਸ਼ਤੀ ਕੀ ਹੈ।
ਲੱਲੇ ਇਹਨੂੰ ਬੁਲਾਈ ਮੁੰਡੇ ਨੂੰ।
ਬਾਬਾ ਬੇੜੇ ਪਾਰ ਹੈ ਲਾਉਂਦਾ ਸਾਰੇ। ਕਦੋਂ ਕਿਰਤ ਦੇ ਸੂਰਜ ਨੇ ਹਾਏ ਡੁੱਬਿਆ ਡੁੱਬਣਾ ਏ। ਉਹ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਭੁੱਲਿਆ ਉਹਨਾਂ ਤੇ ਪਕਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਦਾਲ ਪ੍ਰਸ਼ਾਦੇ ਨਾਲ ਚੱਲਦੀ ਆ ਖੀਰ ਜੀ, ਇੱਕੋ ਪੰਗਤ 'ਚ ਬਹਿ ਕੇ ਖਾਂਦੇ ਰਾਜੇ ਤੇ ਫਕੀਰ ਜੀ, ਇੱਕੋ ਪੰਗਤ 'ਚ ਬਹਿ ਕੇ ਖਾਂਦੇ ਰਾਜੇ ਤੇ ਫਕੀਰ ਜੀ। ਵਾਹਿਗੁਰੂ ਵਾਹਿਗੁਰੂ ਬੋਲ ਕੇ ਹਰ ਇੱਕ ਨੂੰ ਛਕਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਲੈ ਕੇ ਤੁਰਦੇ ਆ ਸਿੰਘ ਘਰੋਂ ਮਲਮਾਂ ਤੇ ਪੱਟੀਆਂ, ਦੁੱਖ ਤਕਲੀਫਾਂ ਇਹਨਾਂ ਬੜੀਆਂ ਹੀ ਕੱਟੀਆਂ, ਦੁੱਖ ਤਕਲੀਫਾਂ ਇਹਨਾਂ ਬੜੀਆਂ ਹੀ ਕੱਟੀਆਂ, ਦਿਲ ਰੋਤਿਆਂ ਨਾ ਮੱਥੇ ਵੱਟ ਪੈਂਦੇ ਆ, ਖੁੱਲੇ ਗੱਫੇ ਵਰਤਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਰੀਹਾਂ ਦੇ ਵਿਆਜ ਨਾ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਬਾਬੇ ਨਾਨਕ ਦੇ ਰੀਹਾਂ ਦੇ ਵਿਆਜ ਨਾ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ।
ਕਿੰਨਵਾਂ ਲੰਗਰ ਹੋ ਗਿਆ ਜੀ ਆਪਣਾ ਅੱਜ?
145।
ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ। ਇਹ ਪੈਸੇ ਦੀ ਦੌੜ ਤਾਂ ਜੁਆ ਚੱਲਦੀ ਰਹਿਣੀ ਏ। ਸਬਰ ਦਾਤਿਆ, ਸਬਰ ਦਾਤਿਆ, ਕਰਦਾ ਪਿਆ, ਕਰਦਾ ਪਿਆ, ਕਰਦਾ ਪਿਆ, ਕਰਦਾ ਪਿਆ।